ਬਾਪੂ ਤੈਨੂੰ ਤਾਂ ਅੰਗੂਠਾ ਵੀ ਨਹੀਂ ਲਾਣਿਆਂ ਦਾ ਹੈਗਾ, ਉੱਥੇ ਵੀ ਤੇਰੇ ਹੱਥ ਕੰਬੀ ਜਾਂਦੇ ਨੇ, ਦੱਸ।
ਕੀ ਕਰਾਂ, ਉਮਰ ਹੋ ਗਈ ਏ।
ਉਮਰ ਹੋ ਗਈ ਆ। ਜਾ ਹੌਲੀ ਜਾਈ, ਖੜ ਜਾ। ਚੱਲ ਮੈਂ ਕਰਦਾ ਵੀਰੇ, ਤੈਨੂੰ ਗੂਗਲ ਪੇ ਕਰ ਦਿੰਦਾ।
ਜੱਸੇ, 500-700 ਰੁਪਇਆ ਦੇ ਦੇ।
ਉਹ ਤੂੰ ਕੀ ਕਰਨਾ ਬਾਪੂ?
ਲੈ, ਕੋਈ ਗਰੀਬ ਗਰਬਾ ਆ ਜਾਂਦਾ, ਕੋਈ ਦੇਣਾ ਦੂਣਾ ਪੈ ਜਾਂਦਾ ਕਿਸੇ ਨੂੰ।
ਲੈ ਬਾਪੂ, ਸਭ ਤੋਂ ਵੱਡੇ ਗਰੀਬ ਤਾਂ ਆਪਾਂ, ਨਾਲੇ ਮੈਂ ਆ। ਤੂੰ ਵੀ ਕਰ, ਜੇ ਜਿਹੜੀ ਚੀਜ਼ ਦੀ ਲੋੜ ਹੋਈ ਮੈਨੂੰ ਦੱਸ ਦੀ, ਮੈਂ ਆਪੇ ਲਿਆਉਂਗਾ।
ਤੂੰ ਮਾੜੇ
ਬਹਿ ਜਾ ਤੂੰ।
ਸਾਲੀ ਮਾੜੀ ਮਾੜੀ ਔਲਾਦ।
ਪਾਣੀ ਪੀਣਾ?
ਦੇ ਦੇ ਲਿਆ ਕੇ ਮੌਰਾ।
ਅੱਛਾ।
ਪੁੱਛਦੀ ਹਾਂ ਫੜ ਕੇ। ਆ ਗਿਆ ਬਾਪੂ?
ਹਾਂ, ਆ ਗਿਆ ਪੁੱਤ।
ਚੱਲ ਵਧੀਆ, 2-3 ਮਹੀਨਿਆਂ ਦੀ ਇਕੱਠੀ ਮਿਲ ਗਈ ਹੋਣੀ ਹੈ ਨਾ ਪੈਨਸ਼ਨ।
ਨਾ, 2-3 ਮਹੀਨਿਆਂ ਦੀ, ਇੱਕ ਮਹੀਨੇ ਦੀ ਮਸਾਂ ਦਿੰਦੇ ਨੇ, ਉਹ ਵੀ ਲਾਈਨ 'ਚ ਖੜ ਕੇ ਰਿਹਾ।
ਅੱਛਾ।
ਉਹ ਭਾਬੀ, ਪਾਣੀ ਲਿਆ ਦੇ ਬਾਪੂ ਨੂੰ ਪਹਿਲਾਂ।
ਲਿਆਉਣੀ ਆ ਪਾਣੀ। ਬਾਪੂ, ਐ ਕਹਿੰਦੀ ਸੀ ਮੈਂ ਤਾਂ, ਮੈਂ ਕਿਹਾ ਪੈਸੇ ਦੇ ਦੇ ਫਿਰ, ਸੌਦਾ ਲਿਆਉਣ ਵਾਲਾ ਪਿਆ।
ਉਹ ਨਾ ਭਾਬੀ, ਹੁਣ ਬਾਪੂ ਦੀ ਪੈਨਸ਼ਨ ਨਾਲ ਸੌਦਾ ਆਊਗਾ? ਬਾਪੂ ਦੀ ਦਵਾਈ ਦਵਾਈ ਵੀ ਲਿਆਣੀ ਹੁੰਦੀ ਆ, ਹੋਰ ਵੀ ਸਮਾਨ ਲਿਆਣਾ ਹੁੰਦਾ ਬਾਪੂ ਨੇ। ਤੁਸੀਂ ਆਪਦਾ ਕੰਮ ਕਾਰ ਕਰੋ, ਸੌਦਾ ਪੱਤਾ ਵੀ ਨਹੀਂ ਲਿਆ ਸਕਦੇ ਹੈਗੇ ਤੁਸੀਂ।
ਨਾ ਤੂੰ ਹਾਂ ਕੀ ਗੱਲਾਂ ਕਰੀ ਜਾਂਦਾ, ਆਖੇ ਬਾਪੂ ਦੇ ਪੈਨਸ਼ਨ ਨਾਲ ਹੀ ਪੈਸੇ ਆਉਣਗੇ, ਫਲਾਨਾ ਆਊਗਾ ਧਮਕਾਊ। ਨਾ ਮੇਰੀ ਗੱਲ ਸੁਣ, ਤੂੰ ਘਰੇ ਖਾਂਦਾ ਨਹੀਂ ਹੈਗਾ ਹੈ? ਨਾਲੇ ਸਾਡੇ ਨਾਲੋਂ ਵੱਧ ਤਾਂ ਤੂੰ ਲੁੱਟਦਾ ਬਾਪੂ ਨੂੰ, ਸਾਰੀ ਪੈਨਸ਼ਨ ਤਾਂ ਤੂੰ ਖਾਨਾ। ਅੱਜ ਤਾਂ ਪਹਿਲੀ ਵਾਰ ਮੰਗੀ ਆ ਭਾਈ, ਆ ਤੈਨੂੰ ਪਤਾ ਹੀ ਹੈ ਹੁਣ ਤੇਰਾ ਬਾਈ ਘਰੇ ਬੈਠਾ ਹੈ, ਤੂੰ ਐਵੇਂ ਉਹ ਕਰੀ ਜਾਂਦਾ, ਬਾਪੂ ਤਾਂ ਕੁਝ ਬੋਲਦਾ ਨਹੀਂ ਹੈਗਾ।
ਫੜਾ ਦੇ।
ਉਹ ਬਾਈ, ਮੇਰੇ ਕੋਲ ਨਹੀਂ ਹੈਗੇ। ਨਾਲੇ ਪਰਸੋਂ ਚੌਥੇ ਵੀ ਫੇਰ ਦਵਾਈ ਲੈ ਕੇ ਆਣੀ ਆ। 600 ਰੁਪਏ ਦਵਾਈ ਅੱਜ ਆਈ ਆ। ਕਿੰਨੀ ਕੁ ਪੈਨਸ਼ਨ ਮਿਲਦੀ ਆ? 12-1300 ਰੁਪਏ ਮਿਲਦੀ ਆ ਸਾਰੀ।
ਖੜ ਜਾ, ਪਹਿਲਾਂ ਮੈਨੂੰ ਦਵਾਈ ਦਿਖਾ, ਕਿਹੜੀ ਦਵਾਈ ਆਈ ਹੈ ਬਾਪੂ ਦੀ?
ਹਾਂ, ਦਿਖਾ।
ਉਹ ਭਾਬੀ, ਨਾਲ ਤਾਂ ਟੀਕਾ ਲਵਾਇਆ, ਨਾਲੇ ਗਲੂਕੋਸ਼ ਲਵਾਇਆ ਕਿਹਦੇ।
ਦੇਖ ਲੈ।
ਦੇਖ ਲੈ।
ਦੇਖ ਲੈ, ਤੂੰ ਨਾ ਬੁੜੀਆਂ ਨੂੰ ਗਿੱਧਾ ਨਾ ਸਿਖਾ, ਮੈਨੂੰ ਸਾਰਾ ਪਤਾ ਵੀ ਤੂੰ ਕਿਹੜੀਆਂ ਸਿਆਸਤਾਂ ਤੇ ਚੱਲਦਾ ਹੈ।
ਬਾਈ। ਓ ਬਾਪੂ।
ਹਾਂ।
ਤੂੰ ਛੱਡ ਇਹਨੂੰ, ਮਾਰ ਗੋਲੀ, ਲੈ ਫੜਾ।
ਉਹ ਮੇਰੇ ਕੋਲ ਨਹੀਂ ਹੈਗੇ ਪੈਸੇ, ਪੈਸੇ ਸਾਰੇ ਇਹਨੂੰ ਫੜਾਤੇ ਸੀ। ਉਹ ਨਾਲੇ ਤੁਹਾਨੂੰ ਪੈਸਿਆਂ ਦੀ ਤੇ ਪੈ ਗਈ ਏ, ਪਾਣੀ ਦਾ ਘੁੱਟ ਭੁੱਲ ਗਏ, ਪਾਣੀ ਸੀ ਪੈਣਾ।
ਉਹ ਕਿਧਰੇ ਦੇ ਪਾਣੀ ਕਿੰਨੇ ਕੌਣ ਸੁੱਕਦਾ ਤੇਰਾ? ਪੀ ਲਈ ਪਾਣੀ, ਲੈ ਪੈਸੇ ਦੇ ਦੇ, ਲਿਆਊਗੀ ਰਾਸ਼ਨ ਹੋਣੀ ਜਾ ਕੇ।
ਗੱਲ ਤਾਂ ਉਹੀ ਹੈ ਬਾਪੂ, ਨਾਲੇ ਘਰ 'ਚ ਭਾਈ ਤੁਸੀਂ ਵੀ ਤਾਂ ਖਾਂਦੇ ਹੋ, ਅਸੀਂ ਕਿਹੜਾ ਇਕੱਲੇ ਖਾਂਦੇ ਆ। ਜੇ ਸੌਦਾ ਪੱਤਾ ਆਊਗਾ ਭਈ ਮੈਂ ਬਣਾ ਦੂੰਗੀ, ਨਹੀਂ ਫਿਰ ਬੈਠੇ ਰਹੋ ਭੁੱਖੇ, ਹੋਰ ਕੀ ਹੈ? ਕਿਉਂ ਜੀ?
ਹਾਂ।
ਉਹ ਖਵਾਉਣ ਨੂੰ ਭਾਬੀ ਤੂੰ ਬੜੇ ਪੂੜੇ ਖਵਾਨੀ ਆ, ਦੋ ਰੋਟੀਆਂ ਨੇ, ਸੁੱਕੀਆਂ ਰੋਟੀਆਂ ਖਵਾ ਦਿੰਨੀ ਆ।
ਬਈ ਮੈਂ ਤਾਂ ਤੈਨੂੰ ਸੁੱਕੀਆਂ ਰੋਟੀਆਂ ਖਵਾਈ ਦਿੰਨੀ ਆ, ਆ ਜਦੋਂ ਕੱਲ ਨੂੰ ਤੇਰੇ ਵਾਲੀ ਰੰਨ ਆਊਗੀ ਨਾ, ਉਦੋਂ ਦੇਖੂੰਗੀ ਤੈਨੂੰ ਕਿਹੜੇ ਪੂੜੇ ਖਵਾਊਗੀ ਉਹ।
ਹਾਂ।
ਮਾਰਦਾ ਗੱਲਾਂ।
ਫੇਰ ਦੇਖਦੇ ਆ ਤੇਰੇ ਚੋਪੜੀਆਂ ਦਿੰਦੀ ਆ ਕਿ ਨਹੀਂ।
ਹਾਂ, ਹੁਣ ਤਾਂ ਬੈੱਡ ਤੇ ਆਰਡਰ ਲਾਉਣ ਦਾ, ਲਿਆ ਦੇ ਚਾਹ ਦਾ ਕੌਲਾ, ਚਾਹ ਦਾ ਕੌਲਾ ਪੀਤੇ ਬਿਨਾਂ ਉੱਠਦਾ ਨੀ, ਇਹਦੀ ਅੱਖ ਨੀ ਖੁੱਲਦੀ।
ਚੱਲ ਦੇ ਦੇ ਤੇਰੀ ਭਾਬੀ ਨੂੰ ਪੈਸੇ ਜਿਹੜੇ ਬਚਦੇ ਨੇ।
ਦੇਖ ਲੈ ਬਾਪੂ।
ਉਹ ਸਾਲਿਆ, ਪੈਸੇ ਪਿੱਛੇ ਲੱਗਾ ਹੈ, ਪਾਣੀ ਦਾ ਘੁੱਟ ਤੇ ਦੇ ਦੇ ਪਿਓ ਨੂੰ ਆਪਣੇ ਨੂੰ।
ਤੇ ਲਿਆ ਕੇ ਦੇ ਪਾਣੀ, ਚੱਲ ਲਿਆ ਕੇ ਦੇ।
ਉਹ ਮਾਰ। ਹੂੰ ਹੂੰ।
ਆ ਇਹਨੂੰ ਪੈਸੇ ਦੇ ਦੇ, ਪਾਣੀ ਨਹੀਂ ਲੈਣ ਜਾਣਾ ਇਹਨੇ।
ਤੇ ਬਾਪੂ ਪੈਸੇ ਵੀ ਤਾਂ ਘਰ ਵਾਸਤੇ ਹੀ ਮੰਗਦੇ ਆ, ਤੂੰ ਉਹਦੇ ਗੱਲ ਤਾਂ ਮਿੰਟ 'ਚ ਪੈ ਜਾਣਾ, ਇਹਨੂੰ ਕੁਛ ਕਹਿੰਦਾ ਨਹੀਂ ਹੈਗਾ। ਭਾਈ ਕੀ ਗੱਲ ਆ?
ਕੀ ਕਹਾ ਇਹਨੂੰ, ਮੇਰੇ
ਹਾਂ
ਆ ਲੈ,
ਨਾਲ ਗਿਆ ਦੀ ਏ।
ਆਹੋ, ਬਸ ਇਹ ਤਾਂ ਤੇਰੇ ਨਾਲ ਜਾ ਕੇ ਦੋ ਮਿੱਠੀਆਂ ਮਾਰ ਦਿੰਦਾ, ਤੈਨੂੰ ਤਾਂ ਇਹੀ ਚੰਗਾ ਲੱਗਦਾ ਹੈ।
ਆ ਲੈ, ਆ ਡੁੱਬਣਾ।
ਵੱਡਾ ਤਾਂ ਸਿੱਟਿਆ ਹੋਇਆ ਤੇ ਚੱਕ ਕੇ ਲਿਆਂਦਾ ਬਾਹਰੋਂ, ਇਹ ਕਿਹੜਾ ਤੇਰਾ ਮੁੰਡਾ ਹੈ? ਹਾਂ।
ਦੱਸ, ਇੰਨਾ ਬਿਮਾਰ ਆ, ਤੁਸੀਂ ਇਹਦੇ ਨਾਲ ਬਹਿਸ ਕਰੀ ਜਾਂਦੇ ਹੋ।
ਉਹ ਕੋਈ ਨਾ।
ਬਈ ਤੂੰ ਰਹਿਣ ਦੇ ਵੇ, ਰਹਿਣ ਦੇ ਤੂੰ, ਮੈਨੂੰ ਪਤਾ ਹੈ ਤੂੰ ਮਤਲਬ ਹੀ ਹੈ।
ਹੁਣ ਦਾ
ਹੁਣ ਦੋ ਪੈਸੇ ਤੇਰੇ ਬਾਪੂ ਦੇ ਗੋਜੀ 'ਚ ਪੈ ਗਏ, ਹੁਣ ਤੈਨੂੰ ਆਪ ਹੀ ਬਾਪੂ ਚੰਗਾ ਲੱਗਦਾ। ਆ ਚਾਰ ਦਿਨਾਂ ਨੂੰ ਤੈਨੂੰ ਹੀ ਦਿਖਾ ਦੂੰ ਗਾਲਾਂ ਕੱਢਦੇ ਨੂੰ।
ਉਹ ਮੈਨੇ ਕਿਹੜੇ ਪੈਸੇ ਰੱਖ ਲਏ? ਮੈਂ ਤਾਂ ਦਵਾਈ ਦਵਾ ਕੇ ਲਿਆਇਆ।
ਆ ਹੁਣ ਤੇਰੇ ਸਾਹਮਣੇ ਤਾਂ ਕਹੀ ਜਾਂਦਾ ਵੀ ਇਹਨੂੰ ਫੜਾ ਦੇ ਸਾਰੇ ਪੈਸੇ, ਝੂਠ ਕਾਹਤੋਂ ਬੋਲੀ ਜਾਂਦਾ?
ਉਹ ਝੂਠ ਕਾਹਨੂੰ ਬੋਲੀ ਜਾਂਦਾ? ਇਹਨੂੰ ਕਿਹੜਾ ਪਤਾ ਨਹੀਂਗਾ ਵੀ ਕਿੱਥੇ ਲੱਗੇ ਨੇ।
ਓਏ ਲੋਲੜਾ, ਉਹ ਲੋਲੜਾ, ਇਹਨੂੰ ਚੁੱਪ ਕਰਾ ਲੈ, ਤੇਰੀ ਜ਼ੁਬਾਨ ਕੋਈ ਨਹੀਂ ਹੈਗੀ।
ਹਾਂ,
ਉਹ ਇਹਨੂੰ ਪਤਾ ਸਾਰਾ, ਰਸੋਈ 'ਚ ਰਾਸ਼ਨ ਨਹੀਂ ਹੈਗਾ ਬਾਪੂ।
ਸੱਚਾ ਬੋਲਦੀ ਉਹਨਾਂ ਨੇ ਮੈਂ ਭਾਈ।
ਹੋਰ ਰਸੋਈ 'ਚ ਕੁਛ ਨਹੀਂ ਹੈਗਾ, ਆ ਕੇ ਦੇਖ ਲਾ।
ਹਾਂ,
ਹੱਥ ਨੇ ਰੋਟੀ ਕਿਵੇਂ ਖਾਵੇਂਗਾ?
ਫਿਰ ਕੋਈ ਕੰਮ ਕਾਰ ਕਰ ਲਾ ਤੂੰ, ਵਿਹਲਾ ਕਾਹਤੋਂ ਪਿਆ?
ਬਾਈ ਕੰਮ ਮਿਲਦਾ ਨਹੀਂ।
ਤੂੰ ਨਾ ਕਰੀ ਕੋਈ, ਤੂੰ ਇੱਥੇ ਵਿਹਲਾ ਬੈਠਾ ਰਿਹਾ ਕਰ। ਨਾਲੇ ਭਾਈ ਤੈਨੂੰ ਕੀ ਲੋੜ ਹੈ, ਤੈਨੂੰ ਬੁੜਾ ਦੇਈ ਜਾਂਦਾ ਪੈਨਸ਼ਨ, ਤੇਰਾ ਆਪ ਹੀ ਸਰੀ ਜਾਂਦਾ।
ਨਾਲੇ ਗੱਲ ਸੁਣ ਮੇਰੀ, ਸਰਪੰਚ ਨਾਲ ਗੱਲ ਹੋਈ ਆ, ਨਰੇਗਾ ਦਾ ਕੰਮ ਚੱਲੂਗਾ, ਨਾਲ ਚੱਲਿਆ ਕਰੀ, ਚਾਰ ਪੈਸੇ ਆਉਣਗੇ ਘਰਾਂ, ਤਿੰਨੇ ਜਣੇ ਜਾਇਆ ਕਰਾਂਗੇ, ਤੇਰੀ ਭਾਬੀ ਜਾਊਗੀ।
ਮੈਂ ਤਾਂ ਕੋਈ ਨਹੀਂ ਜਾਂਦੀ ਹੈਗੀ,
ਉਹ ਬਾਈ ਵਿਹਲਾ ਰਹਿਣਾ ਉੱਥੇ, ਉੱਥੇ ਕਿਹੜਾ ਕੰਮ ਆ ਕੋਈ?
ਮੈਂ ਮੂੰਹ ਨਹੀਂ ਜਾਂਦੀ ਹੈਗੀ।
ਉਹ ਤੂੰ ਜਾ ਕੇ ਤਾਂ ਦੇਖੀ, ਜੀ ਲੱਗਿਆ ਰਿਹਾ ਕਰੂਗਾ। ਜਮੀ ਤੀਵੇਂ ਤਿਆਰ ਹੋ ਕੇ ਆਉਂਦੇ ਨੇ ਤੇ ਉੱਤੇ ਕੋਈ ਕੰਮ ਵੀ ਨਹੀਂਗਾ, ਬਸ ਐਂ ਬੈਠੇ ਰੋਟੀ ਖਾ ਲਈ, ਮਾੜੇ ਜਿਹਾ ਖੋਪਾ ਮਾਰੇ, ਚੱਲ ਬਈ, ਐਨੇ 5 ਵੱਜ ਜਾਂਦੇ ਨੇ, 3:30 ਸੌ।
ਤੂੰ ਨਾ ਮੈਨੂੰ ਐਂ ਦੱਸ, ਉੱਥੇ ਨਰੇਗਾ 'ਚ ਜਾਂਦਾ ਕਿ ਤੀਵੀਆਂ ਦੇਖਣ ਜਾਂਦਾ? ਨਾਲੇ ਮੇਰੀ ਗੱਲ ਸੁਣ ਲੈ, ਆ ਵੀ ਤਾਂ ਵਿਹਲਾ ਬੈਠਾ ਬੁੜਾ, ਇਹਨੂੰ ਲੈ ਜਾ ਕਰ, ਮੈਂ ਕਿਉਂ ਜਾਵਾਂ? ਨਾਲੇ ਤੂੰ ਕਹੀ ਤਾਂ ਜਾਂਦਾ ਵੀ ਉੱਥੇ ਕਿਹੜਾ ਕੰਮ ਹੈ,
ਉਹ ਐ ਹੁੰਦਾ ਵੀ ਕਦੇ ਨਾ ਕਦੇ ਅਫਸਰ ਆ ਵੀ ਜਾਂਦਾ ਉੱਥੇ ਦੇਖਣ ਮੌਕਾ। ਹੁਣ ਉਹ ਜੇ ਬਿਮਾਰ ਬੰਦੇ ਦੇਖੂਗਾ ਫਿਰ ਸਰਪੰਚ
ਤੇ ਫੇਰ ਕੀ ਹੈ, ਮਾੜੀ ਜਿਹੀ ਕਰੰਡੀ ਇਹਨੂੰ ਫੜਾ ਦੀ, ਇਹ ਚਲਾ ਲੂਗਾ।
ਉਹ ਐ ਅਫਸਰ ਦੀਆਂ ਅੱਖਾਂ ਨਹੀਂ ਫੁੱਟੀਆਂ ਹੁੰਦੀਆਂ ਨਾ, ਉਹਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਕੰਮ ਕਰਨ ਵਾਲਾ ਕਿਹੜਾ ਨਹੀਂ। ਉਹ ਫਿਰ ਸਰਪੰਚ ਦੇ ਨਹੀਂ ਗੁੱਸਾ ਪਊਗਾ ਅਗਲੇ ਤੇ।
ਆਹੀ ਕਸਰ ਰਹਿ ਗਈ ਸੀ ਵੀ ਘਰ ਦੀ ਜਨਾਨੀਆਂ ਨੂੰ ਵੀ ਨਰੇਗਾ 'ਚ ਭੇਜ ਦੋ। ਤੁਸੀਂ ਚੂੜੀਆਂ ਪਾ ਕੇ ਬਹਿ ਜਾਓ ਘਰੇ, ਮੈਂ ਕਰ ਲੈਣੀ ਆ ਕੰਮ।
ਉਹ ਸਾਰੀਆਂ ਜਾਂਦੀਆਂ ਨੇ ਬੇਟੇ ਜੀ ਆਪਣੇ, ਸਾਰੀਆਂ ਜਾਂਦੀਆਂ ਨੇ, ਆਪਾਂ ਜਾਵਾਂਗੇ ਆਪਾਂ ਫਿਰ ਕੀ ਹੋ ਜੂ?
ਮੈਂ ਨਹੀਂ ਜਾਂਦੀ, ਮੈਂ ਕਿਉਂ ਜਾਵਾਂ ਸੁੱਖੀ ਸਾਂਦੀ? ਮੇਰੇ ਤਾਂ ਐਡਾ ਉੱਚਾ ਖਾਨਦਾਨ ਹੈ ਪੇਕਿਆਂ ਦਾ, ਜੇ ਉੱਥੇ ਕਿਸੇ ਨੂੰ ਪਤਾ ਲੱਗ ਗਿਆ ਵੀ ਉਹਦੇ 'ਚ ਜਾਂਦੀਆਂ ਨਰੇਗਾ 'ਚ, ਮੇਰੇ ਤਾਂ ਉਹੀ ਲਾਹ ਪਾ ਕਰ ਦੇਣਗੇ ਵੀ ਤੈਨੂੰ ਆਹ ਕੁਛ ਕਰਨ ਨੂੰ ਭੇਜਿਆ ਸੀ ਅਸੀਂ।
ਚੱਲ ਚੰਗਾ, ਨਾ ਜਾ।
ਹਾਂ
ਉਹ ਬਾਅਦ ਚ ਲੜ ਲਿਓ ਭਾਈ, ਮੈਂ ਸਵੇਰ ਦੀ ਰੋਟੀ ਨਹੀਂ ਖਾਧੀ ਹੋਈ, ਭੁੱਖ ਬਹੁਤ ਲੱਗ ਰਹੀ ਹੈ, ਰੋਟੀ ਦੇ ਦਿਓ ਮੈਨੂੰ।
ਦੇ ਦੋ ਤੈਨੂੰ ਪੂੜੇ ਨਾ, ਜਦੋਂ 20 ਵਾਰੀ ਕਹਿਦਾ ਵੀ ਭਾਈ ਰਸੋਈ 'ਚ ਹੈ ਨਹੀਂ ਕੁਛ, ਹੈ ਨਹੀਂ, ਹੱਡ ਖਾ ਲਓ ਮੇਰੇ ਜੇ ਨਹੀਂ ਤੁਹਾਨੂੰ ਹਾਜ਼ਮਾ ਆਉਂਦਾ।
ਉਹ ਚੱਲ ਮੈਂ ਕਰ, ਉਹ ਐ ਕਰ ਓਏ।
ਕੀ ਕਰ ਬਾਪੂ, ਪੈਸੇ ਦੇ ਭਾਈ ਜੇ ਸੌਦਾ ਲਿਆਉਣਾ
ਉਹ ਕਿਵੇਂ ਕਰਨਾ ਬਾਪੂ ਹੁਣ ਫਿਰ?
ਦੇਖ ਲੈ ਪੁੱਤਰ, ਮੇਰੇ ਦਵਾਈ ਦਾਰੂ ਵਾਸਤੇ ਰੱਖ ਲੈ, ਇਹਨਾਂ ਨੂੰ ਦੇ ਦੇ, ਇਹਨਾਂ ਦੇ ਕਲੇਸ਼ ਕਰਨੋਂ ਨਹੀਂ ਮੁੜਨਾ ਹੈਗਾ।
ਦੇ ਦੇ ਹੁਣ।
ਦੇਖੀ, ਮਸਾਂ ਹੀ ਫੜਾ ਲਿਆ।
ਹਾਂ, ਇਹ ਤਾਂ ਉਹ ਕੰਮ ਹੈ, ਨਾਲੇ ਕਿ ਬੱਕਰੀ ਨੇ ਦੁੱਧ ਦੇਣਾ, ਨਾਲੇ ਦੇਣਾ ਮਿੰਗਣਾ ਘੋਲ ਕੇ ਤੇ ਫੜਾ ਦੇ ਹੁਣ।
ਉਹ ਦੰਨਾ ਹੋਣਾ। ਉਹ ਬਾਪੂ ਦੀ ਦਵਾਈ ਜੋਗੀ ਦਾ ਰੱਖ ਲੈਣ ਦੇ।
ਰੱਖ ਲਾ, ਰੱਖ ਲਾ, ਰੱਖ ਲਾ।
ਪੁੱਤ, ਮੇਰੀ ਦਵਾਈ ਲਈ ਰੱਖਣੇ ਨੇ।
ਲੈ ਫੜ।
ਫੜਾ ਰਾਂ ਲੈ ਕਰ ਆ, ਇੰਨੇ ਕੁ ਦਾ ਸੌਦਾ ਲਈ ਆ, ਬਾਕੀ ਖਰਚੇ ਪਾਣੀ ਜੋਗੇ ਰੱਖਦੀ ਆ।
200 ਤਾਂ ਹੋਰ ਦੇ ਦੇ।
ਦੋਧੀ ਨੂੰ ਵੀ ਦੇਣੇ ਐ, ਬਾਹਰ ਜਾ ਕੇ ਖੜ ਜੋ, ਅਗਲੇ ਨੇ ਤਾਂ ਮੈਨੂੰ ਟੋਕਣਾ ਹੈ।
ਪਊਗਾ ਲੈਣਾ।
ਮੈਂ ਤੈਨੂੰ ਹੁਣ ਨਾ ਤੈਨੂੰ ਕੁਝ ਹੋਰ ਲਿਆ ਕੇ ਦੇ ਦਾਂ, ਤੂੰ ਕਿਹੜਾ ਇਹਨਾਂ ਨਾਲੋਂ ਘੱਟ ਐ? ਜਾ ਆ।
ਮੈਂ ਨੀਂਦ ਆਈ ਹੈ ਵਧੀਆ।
ਤੈਨੂੰ ਮੈਂ ਹੁਣ ਲਿਆ ਦੂੰ ਨੀਂਦ। ਵਗ ਜਾ, ਵਗ ਜਾ, ਲਿਆ ਦੇ ਸੌਦਾ।
ਜਾ ਰਿਹਾ ਹੁਣ।
ਦਾਰੂ ਦੂਰੂ ਨਾ ਲਿਆਈ।
ਉਹ ਪੁੱਤ, ਹੁਣ ਤਾਂ ਲਾ ਦੇ ਮੈਨੂੰ ਰੋਟੀ, ਹੁਣ ਤਾਂ ਪੈਸੇ ਵੀ ਮਿਲ ਗਏ, ਹੁਣ ਤਾਂ ਸੌਦਾ ਆ ਜਾਊਗਾ।
ਜਦੋਂ ਆ ਜਾਊਗਾ ਸੌਦਾ, ਤੇਰਾ ਮੱਥਾ ਡੰਮ ਦੂੰਗੀ। ਕਿਤੇ ਨੀ ਤੈਨੂੰ ਕਤੂਰੇ ਚੁੰਗਦੇ ਹੈਗੇ, ਮਿੰਟ ਕੁ ਪਿੱਛੋਂ ਕਹਿਣਾ ਲਿਆ ਦੇ ਰੋਟੀ, ਲਿਆ ਦੇ ਚਾਹ, ਹੋਰ ਤੁਹਾਨੂੰ ਕੋਈ ਕੰਮ ਨਹੀਂ ਹੈਗਾ।
ਦੇਖ ਲੈ ਬਾਪੂ, ਹੁਣ ਇਹਨਾਂ ਨੂੰ ਪੈਸੇ ਮਿਲ ਗਏ, ਕਿੱਡੀ ਜਵਾਨ ਲੱਗ ਗਈ ਹਨਾ।
ਉਹ ਪੁੱਤਰ, ਇਹਦਾ ਵੀ ਕੋਈ ਕਸੂਰ ਨਹੀਂ, ਕਸੂਰ ਤੇ ਉਹ ਲੋਲੜ ਦਾ ਹੈ। ਸਾਰਾ ਕਸੂਰ ਉਹਦਾ ਹੈ। ਨਹੀਂ ਬੰਦਾ ਚਾਹੇ ਜਨਾਨੀ ਬੋਲ ਨਹੀਂ ਸਕਦੀ।
ਕੋਈ ਨਾ ਬਾਪੂ, ਤੂੰ ਦੇਖੀ ਸਹੀ, ਜਦੋਂ ਮੇਰਾ ਵਿਆਹ ਹੋ ਗਿਆ ਨਾ, ਮੈਂ ਨਹੀਂ ਉਹਨੂੰ ਆਕੜ ਕਰਨ ਦਿੰਦਾ। ਇਹ ਤਾਂ ਇਹੀ ਆ ਜਿਹੜਾ ਜਮੀ ਮਾਮੂ ਬਣਿਆ ਬੈਠਾ ਮੂਹਰੇ, ਇਹੀ ਚੱਲੀ ਜਾਂਦਾ ਇਹ ਤੋਂ ਗੱਲਾਂ ਬਾਤਾਂ।
ਕੋਈ ਨਾ ਪੁੱਤ, ਤੇਰਾ ਵੀ ਪਤਾ ਲੱਗ ਜਾਊਗਾ, ਤੀਵੀਂ ਥੱਲੇ ਤੂੰ ਵੀ ਲੱਗੇਗਾ, ਵੱਡੇ ਵੱਡੇ ਲੱਗ ਜਾਂਦੇ ਨੇ, ਤੂੰ ਕੀ ਸ਼ੈ ਵੇਂ।
ਉਹ ਬਾਪੂ, ਮੈਂ ਤੇਰੀ ਇੰਨੀ ਇੱਜ਼ਤ ਕਰਦਾ, ਦੇਖ ਲੈ ਤੈਨੂੰ ਪਿਲਸਣ ਦਵਾ ਕੇ ਲਿਆਨਾ, ਤੇਰਾ ਧਿਆਨ ਰੱਖਦਾ, ਤੂੰ ਮੈਨੂੰ ਇਹ ਮੱਤਾਂ ਦੇਣ ਲੱਗ ਜਾਂਦਾ।
ਉਹ ਭਾਈ ਬਹੂ,
ਹਾਂ।
ਹੁਣ ਤਾਂ ਰੋਟੀ ਪਕਾ ਦੇ, ਇੰਨਾ ਕੁ ਤਾਂ ਆਟਾ ਪਿਆ ਹੋਣਾ।
ਹਾਂ ਬਾਪੂ, ਕਿਉਂ ਤੂੰ ਮੇਰਾ ਲਹੂ ਪੀਤਾ ਹੈ? ਨਾ ਮੇਰੀ ਗੱਲ ਸੁਣ, ਜੇ ਆਟਾ ਹੁੰਦਾ ਮੈਂ ਤੇਰਾ ਕਦੋਂ ਦੇ ਮੱਥੇ ਮਾਰਦੀ ਦੋ ਰੋਟੇ ਲਿਆ ਕੇ। ਹੁਣ ਮੈਂ ਆਟਾ ਉਹ ਲੈ ਕੇ ਆਊਗਾ ਫੇਰ ਹੀ ਗੁੰਨੂਗੀ, ਦੱਸ ਮੈਨੂੰ।
ਕਿਉਂ ਬਾਪੂ, ਖਾ ਲੈ ਪਰੌਂਠੇ? ਜਦ ਤੈਨੂੰ ਕਹਿ ਤਿਆ ਵੀ ਰਾਸ਼ਨ ਨਹੀਂ ਹੈਗਾ ਹਜੇ, ਤੇ ਤੂੰ ਸਬਰ ਨਹੀਂ ਹੁੰਦਾ ਹੈਗਾ।
ਉਹ ਕੀ ਕਰਾਂ ਪੁੱਤ, ਢਿੱਡ 'ਚ ਚੂਹਿਆਂ ਨੇ ਹਾਲ ਦਵਾਈ ਮਚਾਈ ਏ, ਉਹ ਧਰਨੇ ਤੇ ਬੈਠੇ ਹੋਏ ਨੇ।
ਚੱਲ ਤੂੰ ਐਂ ਕਰ, ਦੋ ਘੜੀ ਆਰਾਮ ਕਰ, ਇੰਨੇ ਬਾਈ ਆ ਰਿਹਾ ਹੁਣ ਸੌਦਾ ਲੈ ਕੇ, ਫਿਰ ਬਣਾ ਦੇਣਗੇ ਰੋਟੀ।
ਚੱਲ ਠੀਕ ਏ ਪੁੱਤਰ।
ਪੈ ਜਾ ਤੂੰ, ਲੈ ਉਹ ਆ ਗਿਆ ਲੱਗਦਾ। ਲਿਆ ਨਹੀਂ ਬਾਈ।
ਜਾਂ ਦੇ ਸੌਦਾ ਕਿੱਥੇ ਹੈ?
ਉਹ ਤਾਂ ਮੈਂ ਉਹਨੂੰ ਪੈਸੇ ਫੜਾ ਜਾ ਕੇ।
ਹਾਂ।
ਉਹ ਕਹਿੰਦਾ ਤਾਂ ਤੁਹਾਡੇ ਪਹਿਲੇ ਆ ਗਏ, ਜੇ ਹੁਣ ਸੌਦਾ ਲੈਣਾ ਨਗਦ ਲੈ ਜਾਓ, ਮੈਂ ਉਧਾਰ ਨਹੀਂ ਕਰਦਾ ਹੈਗਾ।
ਖਾ ਲੋ ਫੁਲਕੇ।
ਹੁਣ ਕੀ ਕਰਾਂਗੇ ਦੱਸੋ?
ਉਹ ਇਹਦੇ ਨਾਲ ਤਾਂ ਤੁਸੀਂ ਮੈਨੂੰ ਕਹਿੰਦੇ ਹੋ ਸ਼ਹਿਰੋਂ ਫੜ ਲਿਆਂਦਾ।
ਤੇਰੀ ਤਾਂ ਬੜੀ ਬਣਦੀ ਹੈ, ਤੈਨੂੰ ਤਾਂ ਕੋਈ ਦੁਕਾਨ ਤੇ ਵੀ ਨਾ ਖੜਨ ਦੇਵੇ।
ਉਹ ਚੱਲ ਛੱਡੋ ਪਰਾਂ। ਉਹ ਐਂ ਕਰ ਓਏ ਵਿੱਕੀ, ਉਹ ਐਂ ਕਰ, ਇਹਨਾਂ ਦਾ ਲਿਆ ਜਾ ਕੇ ਦਵਾਈ ਦਾ ਫਿਰ ਦੇਖ ਲਾਂਗੇ, ਕਿਧਰੇ ਇਹਨੇ ਬਾਪੂ ਨੂੰ ਕੁਛ ਹੁੰਦਾ ਹੈਗਾ।
ਤੂੰ ਤਾਂ ਭਾਬੀ ਹੁੰਦੀ ਆ।
ਹਾਂ, ਐ ਕਰ ਲਓ।
ਉਹ ਰੋਟੀ ਤਾਂ ਖਾਣੀ ਹੱਥ ਨੇ।
ਹੋਰ।
ਉਹ ਦਵਾਈ ਦਾ ਔਖਾ ਹੋ ਜਾਊਗਾ ਬਾਪੂ।
ਉਹ ਫੇਰ ਆ ਜਾਣਗੇ।
ਦਵਾਈ ਨੂੰ ਕਿਤੇ ਨੀ ਗੱਡੀ ਚੜਨ ਲੱਗਿਆ, ਉਹ ਝੋਟੇ ਵਰਗਾ ਤਾਂ ਪਿਆ, 10-10 ਰੋਟ ਖਾਂਦਾ ਏ। ਭਾਈ ਇੱਕ ਕੰਮ ਕਰ ਲਓ ਭਾਈ, ਜਾਂ ਦਵਾਈ ਖਵਾ ਲਓ ਬੁੜੇ ਨੂੰ ਜਾਂ ਆਪਦੀਆਂ ਰੋਟੀਆਂ ਖਾ ਲਓ ਫਿਰ, ਹੋਰ ਕੀ ਹੱਲ ਹੈ?
ਬਸ।
ਹਾਂ।
ਬਾਪੂ, ਕਿਵੇਂ ਕਰਾਂ ਫਿਰ?
ਚਾਹ ਪੁੱਤਰ, ਰੋਟੀ ਤੇ ਖਾਣੀ ਹੋਈ ਆ, ਹੁਣ ਭੁੱਖੇ ਥੋੜਾ ਮਰਨਾ ਹੈ। ਦਵਾਈ ਨਾ ਵੇਖੀ ਜਾਏਗੀ।
ਚੱਲ ਫਿਰ ਮੈਂ ਲੈ ਕੇ ਆਨਾ।
ਫੜ ਲੈ, ਫੜ ਲੈ, ਭੱਜ ਕੇ।
ਚਾਹ ਰਿਆਂ ਬਾਈ।
ਤੁਸੀਂ
ਤੇ ਫਿਰ ਭਾਗ ਜਾ ਸਾਰਾ ਕਿਤੇ, ਫਿਰ ਉਹ ਤਾਂ ਦੇਖ ਲੈ ਕਿਵੇਂ ਮਾਰਦਾ ਹੈ।
ਓ ਦੁੱਧ ਫੜ ਲਈ ਨਾਲੇ ਇੱਕ ਪੈਕਟ।
ਪੁੱਤਰ,
ਉਹਦੀ ਵੀ ਸੁਣ ਲੈ।
ਹਾਂ ਬਾਪੂ।
ਦਵਾਈ ਜੋਗੇ ਪੈਸਿਆਂ ਦਾ ਇੰਤਜ਼ਾਮ ਕਰ ਲਈ।
ਉਹ ਕੋਈ ਨਾ ਬਾਪੂ, ਲਿਆ ਦਾਂਗੇ ਦਵਾਈ ਵੀ। ਦਵਾਈ ਕਰਨੀ ਨੂੰ ਤੈਨੂੰ ਮਰਨ ਦਿੰਦਾ ਮੈਂ। ਹਾਂ ਭਾਈ, ਆਰਾਮ ਕਰ ਲਾ। ਹਾਂ।
ਕਰ ਲੈ, ਤੂੰ ਕਰ ਲੈ।
ਸਮਝਿਆ ਕਰ ਮੇਰੀ ਗੱਲ, ਕਾਹਤੋਂ ਧੱਕੇ ਮਾਰਦੀ ਹੈ?
ਮੇਰੀ ਗੱਲ ਸੁਣ, ਤੇਰੇ ਮੂੰਹ 'ਚ ਦਹੀਂ ਜੰਮਿਆ ਹੋਇਆ?
ਹਾਂ। ਗੱਲ ਕੀ ਹੋਈ ਆ?
ਮੇਰਾ ਸਿਰ ਹੋਈ ਹੈ।
ਫਿਰ ਦੱਸ ਤਾਂ ਸਹੀ ਮੈਨੂੰ, ਕੀ ਸਮਝ ਲੱਗਦੀ ਆ? ਮੈਨੂੰ ਕੁਛ ਸਮਝ ਨਹੀਂ ਆ ਰਹੀ ਤੇਰੀ ਗੱਲ।
ਵੇ ਬੀਮੇ ਵਾਲੀ ਗੱਲ ਮੱਚਦੀਆਂ ਕਰਦੀਆਂ।
ਓਏ ਆਪਾਂ ਐ ਕਰਦੇ ਆ,
ਹੂੰ।
ਪਹਿਲਾਂ ਨਾ ਏਜੰਟ ਨਾਲ ਗੱਲ ਕਰਦੇ ਆ। ਮੇਰੀ ਗੱਲ ਤਾਂ ਸਮਝ, ਏਜੰਟ ਨੂੰ ਪੁੱਛਦੇ ਆ ਵੀ ਬਾਪੂ ਦਾ ਬੀਮਾ ਆਪਾਂ ਨੂੰ ਕਿਵੇਂ ਮਿਲ ਸਕਦਾ ਹੈ, ਫੇਰ ਇਹ ਫਾਇਦਾ ਬਾਪੂ ਨਾਲ ਗੱਲ ਕਰਕੇ।
ਪੁੱਛ ਲੈ, ਕੋਈ ਲੰਡਰ ਲਾ ਵੀ ਲੈ। ਆ ਐ ਝਾਕੀ ਜਾਂਦਾ।
ਮੈਂ ਉਹ ਟਾਈਮ ਦੇਖਦਾ ਸੀ, ਫੋਨ ਦੇਖਦਾ ਸੀ।
ਟਾਈਮ ਤਾਂ ਬਥੇਰਾ ਮਾੜਾ ਚੱਲ ਰਿਹਾ।
ਚਲ ਮੈਂ ਜਾ ਕੇ ਆਉਣਾ ਤੇਰੇ ਕੋਲ।
ਜਾਂ ਕਰਿਆ ਜਾ ਕੇ ਪਤਾ।
ਹਾਂ, ਮੈਂ ਪੁੱਛ ਕੇ ਆਉਣਾ ਵੀ ਸਾਨੂੰ ਬੀਮੇ ਦੀ ਰਕਮ ਕਿਵੇਂ ਮਿਲ ਸਕਦੀ ਹੈ ਬਾਪੂ ਦੀ।
ਫਿਰ ਜਾਏਗਾ ਵੀ ਇੰਨੇ ਚਿਰ ਕੁਛ ਲੱਗਦਾ ਤੇਰਾ ਦਫ਼ਤਰ ਬੰਦ ਹੋ ਜੂ।
ਚਾਚੂ ਹੈਗੀ ਆ।
ਮੈਂ ਤੈਨੂੰ ਹੁਣ ਨਾ ਨਿਕੜੂ ਪਿਆ ਦਾ, ਵਗ ਜਾ।
ਚਲ ਆ ਕੇ ਪੀਊਂ।
ਉਹਦਾ ਇੱਥੇ ਲਿਆ ਕੇ ਨਹੀਂ ਦਿੱਤਾ ਹੈਗਾ, ਪਿਆ ਦੋ ਇਹਨਾਂ ਨੂੰ ਚਾਹੇ ਅਚਾਰ ਆਲੂ ਦੀ।
ਚਲੋ।
ਕੱਲ੍ਹ ਵਾਲੀ ਫਾਈਲ ਤਿਆਰ ਹੋ ਗਈ ਮੈਡਮ? ਮੈਮ, ਬਸ ਲਗਭਗ ਹੋ ਹੀ ਰਹੀ ਹੈ। ਜਲਦੀ ਕਰ ਦਿਓ ਰੈਡੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਦੱਸੋ।
ਉਹ ਬਾਪੂ ਦੇ ਬੀਮੇ ਬਾਰੇ ਪਤਾ ਕਰਨਾ ਤਾ ਜੀ।
ਹਾਂਜੀ, ਕੀ ਪਤਾ ਕਰਨਾ ਦੱਸੋ। ਹਾਂਜੀ।
ਵੀ ਉਹ ਕਿੰਨੇ ਕੁ ਦਾ ਬੀਮਾ ਜੀ ਔਰ ਸਾਨੂੰ ਮਿਲੂਗਾ ਕਿਵੇਂ?
ਲਿਆਓ, ਦਿਓ ਆਧਾਰ ਕਾਰਡ ਜੀ।
ਹਾਂ ਜੀ, ਲਓ ਜੀ।
ਆਹ ਲਓ ਜੀ ਆਧਾਰ ਕਾਰਡ ਆਪਣਾ।
ਹਾਂ ਜੀ।
ਹਾਂਜੀ, ਇਹ ਤੁਹਾਨੂੰ ਮਿਲੇਗਾ 25 ਲੱਖ ਰੁਪਇਆ।
ਅੱਛਾ ਜੀ, ਕਿਵੇਂ ਮਿਲੂਗਾ ਜੀ ਫਿਰ ਉਹ?
ਜੇ ਉਹ ਬਿਮਾਰੀ ਨਾਲ ਮਰਨਗੇ, ਫਿਰ ਤਾਂ ਕੱਲਾ ਦਵਾਈ ਦਾ ਖਰਚਾ ਮਿਲੂਗਾ।
ਹਾਂਜੀ,
ਜੇ ਉਹ ਕਿਸੇ ਐਕਸੀਡੈਂਟ 'ਚ ਮਰਦੇ ਆ, ਫਿਰ ਉਹ 25 ਲੱਖ ਹੀ ਮਿਲੂਗਾ ਤੁਹਾਨੂੰ, ਪੂਰੇ ਪੈਸੇ ਮਿਲਣਗੇ।
ਐ ਕਿਵੇਂ ਜੀ?
ਇਹ ਸਾਡੀ ਕੰਪਨੀ ਦਾ ਰੂਲ ਹੈ।
ਅੱਛਾ ਜੀ, ਯਾਨੀ ਕਿ ਬੰਦਾ ਤੰਦਰੁਸਤ ਹੋਣਾ ਚਾਹੀਦਾ।
ਹਾਂਜੀ। ਹਾਂਜੀ।
ਮੈਡਮ ਜੀ, ਇਹ ਗੱਲ ਤਾਂ ਪੱਕੀ ਹੈ ਨਾ ਜੀ ਵੀ ਜੇ ਬਾਪੂ ਦਾ ਐਕਸੀਡੈਂਟ ਹੋ ਜੇ ਪੈਸੇ ਤਾਂ ਮਿਲ ਜਾਣਗੇ?
ਹਾਂਜੀ, ਕੀ ਗੱਲ ਜੀ, ਤੁਸੀਂ ਬਾਪੂ ਦਾ ਐਕਸੀਡੈਂਟ ਕਰਨਾ ਹੈ?
ਨਾ ਜੀ, ਇਹੋ ਜਿਹੀ ਗੱਲ ਨਹੀਂ ਹੈਗੀ, ਮੈਂ ਤਾਂ ਉਹ ਨੌਲੇਜ ਲਈ ਪੁੱਛ ਰਿਹਾ ਸੀ। ਚਲ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਅੱਛਾ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੋਲਾ ਵੇਲਾ ਹੋ ਗਿਆ ਗਏ ਨੂੰ, ਹਜੇ ਤੱਕ ਨਹੀਂ ਬੋੜਿਆ।
ਹੂੰ
ਸ਼ੁਕਰ ਹੈ ਆ ਗਿਆ।
ਹੂੰ।
ਕੀ ਕਹਿੰਦਾ ਫਿਰ ਤੇਰਾ ਏਜੰਟ?
ਏਜੰਟ ਨੇ ਤਾਂ ਹੋਰ ਕਹਾਣੀ ਪਾਤੀ।
ਕੀ?
ਉਹ ਕਹਿੰਦਾ ਜੇ ਤਾਂ ਤੁਹਾਡਾ ਬੁੜਾ ਬਿਮਾਰ ਹੋ ਕੇ ਮਰਦਾ, ਫੇਰ ਤਾਂ ਸਿਰਫ ਦਵਾਈ ਦਵਾਈ ਦਾ ਖਰਚਾ ਮਿਲੂਗਾ, ਉਹ ਵੀ ਜਿੰਨੇ ਕੁ ਦਿਨ ਹਸਪਤਾਲ 'ਚ ਰਿਹਾ।
ਹਾਂ, ਹਾਂ,
ਜੇ ਭਾਈ ਉਹ ਮਰਦਾ ਐਕਸੀਡੈਂਟ ਨਾਲ,
ਹੂੰ,
ਫੇਰ ਸਾਰੇ ਪੈਸੇ ਮਿਲਣਗੇ।
ਉਹ ਤਾਂ ਕਸੂਤਾ ਹੀ ਜੱਬ ਪੈ ਗਿਆ। ਪਰ ਹੁਣ ਕੀ ਕਰੀਏ, ਆਪਾਂ ਤਾਂ ਬੁੜੇ ਤੋਂ ਦਵਾਈ ਵਾਲੇ ਪੈਸੇ ਵੀ ਖੋਹ ਲਏ, ਕਿਤੇ ਨਾ ਗੱਡੀ ਚੜ ਜੇ।
ਹੋਰ। ਹੂੰ।
ਸੋਚ ਕੁਛ ਡੁੰਨਾ ਬੱਟਾ ਬਣ ਕੇ ਬਹਿ ਗਿਆ।
ਚਲ ਮੈਂ ਕਰਦਾ, ਤੇਰੇ ਲਈ ਪੈਸੇ ਪਏ ਨੇ ਕੁਛ?
ਮੇਰੇ ਕੋਲ ਤਾਂ ਉਹੀ ਨੇ ਜਿਹੜੇ ਰੱਖੇ ਸੀ ਚਾਰ ਪੈਸੇ। ਮੈਂ ਤਾਂ ਐਂ ਸੀ, ਮੈਂ ਕਿਹਾ ਇੱਕ ਅੱਧਾ ਸੂਟ ਲੈ ਕੇ ਆਉਂਗੀ।
ਸੂਟ ਨੂੰ ਹੁਣ ਮਾਰ ਕੁੜੀ ਤੂੰ। ਤੂੰ ਐਂ ਕਰ, ਮੈਨੂੰ ਪੈਸੇ ਦੇ, ਮੈਂ ਬਾਪੂ ਵਾਸਤੇ ਨਾ ਨਾਲੇ ਤਾਂ ਦਵਾਈ ਲਿਆਉਣਾ,
ਹੂੰ। ਹਾਂ,
ਨਾਲੇ ਮਾੜੇ ਮੋਟੇ ਕਾਜੂ ਬਦਾਮ ਲਿਆਉਂਦੇ ਆ। ਸੇਵਾ ਕਰਨੀ ਪਊਗੀ ਬੁੜੇ ਦੀ, ਐ ਨਾ ਹੱਟਾ ਕੱਟਾ ਕਰਨਾ ਪਊਗਾ।
ਆਹੋ, ਜਿਵੇਂ ਘੋੜੀ ਤੇ ਚੜਾਉਣਾ ਹੁੰਦਾ।
ਉਹ ਕਹਿੰਦੇ ਬੰਦਾ ਤੰਦਰੁਸਤ ਚਾਹੀਦਾ, ਸਾਰਾ ਕੁਝ ਡਾਕਟਰੀ ਮੈਨੇ ਚ ਆ ਜਾਂਦਾ।
ਲਿਆਦਾ ਨਹੀਂ ਆ, ਮੇਰਾ ਨਾ ਕਦੇ ਕੋਈ ਸ਼ੌਂਕ ਪੁੱਗਣ ਦਿਓ।
ਹੁਣ ਐ ਕਰੀ ਆ, ਬਾਪੂ ਨੂੰ ਨਾ ਮੂੰਗੀ ਮਾਂਗੀ ਦਾਲ ਛੱਡ, ਇਹਨੂੰ ਦੂਏ ਤੀਏ ਦਿਨ ਮੀਟ ਖਵਾਇਆ ਕਰ।
ਮੈਂ ਤਾਂ ਖਵਾ ਦੂੰ, ਮੇਰਾ ਕਿਹੜਾ ਜ਼ੋਰ ਲੱਗਦਾ ਹੈ। ਕੰਮ ਧੰਦਾ ਵੀ ਕਰ ਲੈ, ਮੀਟਾਂ ਦੀ ਤਾਂ ਬੜੀ ਪੈ ਗਈ ਮੀਟ ਤਾਂ ਤੈਨੂੰ।
ਉਹ ਕਰ ਲਾਂਗੇ ਇੰਨਾ ਕੁ ਜੁਗਾੜ। ਹੁਣ 25-30 ਲੱਖ ਰੁਪਇਆ ਮਿਲੂਗਾ, 10,000 ਰੁਪਏ ਧਾਰਾ ਫੜ ਲੈ ਕਿਸੇ ਤੋਂ, ਨਹੀਂ ਦੁਕਾਨ ਵਾਲੇ ਨਾਲ ਗੱਲ ਕਰ, ਨਹੀਂ ਦੁਕਾਨ ਵਾਲੇ ਨਾਲ ਗੱਲ ਕਰ ਲਾਂਗੇ ਵੀ ਭਾਈ ਹੁਣ ਸਾਨੂੰ ਦੇ ਦੇ, ਜਿੱਦਣ ਸਾਡੇ ਹੱਥ 'ਚ ਪੈਸੇ ਆ ਗਏ ਉਦੋਂ ਤੇਰਾ ਕੱਲਾ ਕੱਲਾ ਪੈਸਾ ਤਾਰ ਦਾਂਗੇ। ਆ ਤੈਨੂੰ ਇੱਕ ਹੋਰ ਜਮੀ ਸਕਾਲੀ ਗੱਲ ਦੱਸਾਂ ਹੈਂ, ਤੇਰੇ ਭਾਈ ਨਾਲ ਗੱਲ ਕਰ ਵੀ ਭਾਈ ਸਾਨੂੰ 10,000 ਰੁਪਏ ਦੀ ਲੋੜ ਆ, ਦੇ ਕੇ ਜਾ।
ਹੂੰ।
ਹੈਂ, ਦੁੱਗਣੇ ਮੋੜ ਦੀ ਬੇਸ਼ੱਕ, ਤੂੰ ਹੋਰ ਦੱਸ, ਚਾਹੇ 10 ਦਾ 30 ਮੋੜ ਦੀ।
ਨਾ, ਇਹ ਗੱਲ ਗਲਤ ਆ। ਤੂੰ ਤਾਂ ਉਹੀ ਅੱਜ ਕੱਲ ਤਾਂ ਕਹਿੰਦੇ ਹੁੰਦੇ ਪੈਸਾ ਦੇ ਕੇ ਵੈਰ ਪਾ ਲੈ। ਮੈਂ ਨੀ ਆਪਦੇ ਭਾਈ ਨਾਲ ਵੈਰ ਪਾਉਂਦੀ। ਮੈਂ ਅੱਜ ਚੰਗੇ ਮੂੰਹ ਮੰਗੂੰਗੀ, ਕੱਲ ਨੂੰ ਮੂੰਹ ਮੋੜ ਕੇ ਦਊਂਗੀ ਉਹਨੂੰ ਪੈਸੇ।
ਹਾੜੇ ਹਾੜੇ
ਨਾ, ਜਮੀ ਵੀ ਨਹੀਂ।
ਹਾੜੇ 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 ਹਾੜੇ, ਇੰਨੀ ਕੁ ਕੁਰਬਾਨੀ ਕਰ ਲਾ ਬਸ, ਆਪਣੇ ਕੰਮ ਠੀਕ ਆ ਜੂ।
ਨਾ ਨਾ ਨਾ। ਤੈਨੂੰ ਐ ਪਤਾ ਵੀ ਰਿਸ਼ਤੇ ਟੁੱਟ ਜਾਂਦੇ ਨੇ ਪੈਸਿਆਂ ਪਿੱਛੇ।
ਉਹ ਨਹੀਂ ਟੁੱਟਦੇ, ਟੁੱਟਣੇ ਤਾਂ ਤਾਂ ਨਾ ਜੇ ਆਪਾਂ ਉਹਨਾਂ ਦੇ ਰੱਖਾਂਗੇ ਆਪ।
ਬਥੇਰੇ ਦੇਖੇ ਆ ਮੈਂ। ਆਹ ਆਪਣੀ ਨਾਲ ਵਾਲੀ ਗਵਾਂਢਣ ਦੇਖ ਲੈ, ਜਦੋਂ ਤਾਂ ਭਰਾ ਨਾਲ ਮਿੱਠੀ ਪਿਆਰੀ ਸੀਗੀ, 10,000 ਰੁਪਇਆ ਲੈ ਲਿਆ, ਤੇ ਜਦੋਂ ਅਗਲੇ ਨੇ ਮੰਗ ਲਿਆ, ਆਖੇ ਲੈ ਕੁੜੀਆਂ ਤੋਂ ਪੈਸੇ ਮੰਗ।
ਉਹ
ਜਦੋਂ ਅਗਲੇ ਨੇ ਭਈ ਧਾਰੇ ਕਰਕੇ ਦਿੱਤੇ, ਅਗਲਾ ਤਾਂ ਮੰਗੂਗਾ। ਕੱਲ ਨੂੰ ਤੁਸੀਂ ਉਹੀ ਮੂੰਹ ਮੋਟੇ ਕਰ ਲਓਗੇ।
ਤੂੰ ਗਵਾਂਢਣ ਨੂੰ ਮਾਰ ਗੋਲੀ, ਤੂੰ ਆਪਣੀ ਗੱਲ ਕਰ। ਦੇਖ, ਜਦ ਉਹਨੂੰ ਤਿੱਗਣੇ ਚੌਗਣੇ ਪੈਸੇ ਮਿਲਣਗੇ, ਉਹ ਤਾਂ ਫੜਾ ਦੂਗਾ ਭੱਜ ਕੇ। ਕਹੇ ਤੂੰ ਮੇਰੀ ਜ਼ਿੰਮੇਵਾਰੀ ਹੈ, ਕਹਦੇ।
ਚੱਲ ਪੈਸੇ ਤਾਂ ਮੰਗ ਲੈਣੀ ਆ, ਮੋੜੇਗਾ ਕਿਵੇਂ?
ਲੈ ਕਹਿੰਦੀ ਮੋੜੇਗਾ ਕਿਵੇਂ, ਜਦ ਪੈਸੇ ਆ ਗਏ। ਬਾਪੂ ਦਾ ਐਕਸੀਡੈਂਟ ਨਹੀਂ ਹੋਊਗਾ ਫਿਰ ਵੀ। ਮੈਂ ਹੱਸਦੀ ਆ ਮੂਹਰੇ ਤੋਂ, ਮੈਂ ਹਾਸੇ ਵਾਲੀ ਗੱਲ ਕਰੀਏ ਕੋਈ।
ਹੱਸਦੇ ਤਾਂ ਆ ਜਿਵੇਂ ਕੋਈ ਖਿਡੌਣਾ ਚੱਲਦਾ ਹੁੰਦਾ ਵੀ ਬਾਪੂ ਦਾ ਐਕਸੀਡੈਂਟ ਹੋਊਗਾ, ਜਦੋਂ ਹੋਊਗਾ ਉਦੋਂ ਦੇਖਾਂਗੇ। ਚੱਲ ਤੇਰੀ ਗੱਲ ਵੱਡੀ ਕਰਤੀ।
ਆਸ ਤੇ ਦੁਨੀਆ ਕਾਇਮ ਆ ਮੋੜੀ। ਹੋਰ ਫੇਰ
ਚੱਲ ਮੈਂ ਵੀ ਆਸ ਰੱਖੀ ਬੈਠੀ ਆ ਵੀ ਕਦੋਂ ਤੁਹਾਡਾ ਬੁੜਾ ਗੱਡੀ ਚੜ੍ਹਿਆ, ਕਦੋਂ 20-25 ਲੱਖ ਮੇਰੀ ਝੋਲੀ ਚ ਪਾਵੇ।
ਸੁਣੂਗਾ ਰੱਬ ਆਪਣੀ, ਸੁਣੂਗਾ ਰੱਬ, ਟਿਕਾਈ ਰੱਖ, ਨੀਚੇ ਨੂੰ ਫਲ ਲੱਗਦੇ ਨੇ।
ਚੱਲ ਜਦੋਂ ਸੁਣੂਗਾ ਦੇਖੀ ਜਾਊਗੀ।
ਹੋਰ
ਮੇਰੀ ਗੱਲ ਸੁਣ ਲੈ, ਪੈਸੇ ਤਾਂ ਮੈਂ ਲੈ ਲੂੰਗੀ ਮੇਰੇ ਭਰਾ ਤੋਂ, ਪਰ ਭਾਈ ਇਸ ਤਾਂ ਸਟਾਂਪ ਭਰਾਵਾਂਗੇ, ਸਿੱਧੀ ਜਿਹੀ ਗੱਲ ਹੈ। ਹਾਂ,
ਲਿਖਿਆ ਲਈ, ਲਿਖਿਆ ਲਈ, ਜਿੱਥੇ ਮਰਜੀ ਗੁੱਠਾ ਲਵਾ ਲਈ ਮੇਤੋਂ।
ਅੱਜ ਕੱਲ ਬੇਈਮਾਨ ਮਿੰਟ ਚ ਆ ਜਾਂਦਾ।
ਹਾਂ, ਮੈਂ ਆਪਣੇ ਸਾਲੇ ਨਾਲ ਬੇਈਮਾਨਾ ਕਰੂੰਗਾ ਯਾਰ?
ਆਹੋ, ਹੁਣ ਕੀ ਤੂੰ ਜਦੋਂ ਉਹਦੇ ਬਾਪ ਨਾਲ ਕਰ ਸਕਦਾ, ਸਾਲੇ ਨਾਲ ਨਹੀਂ ਕਰ ਸਕਦਾ?
ਉਹਦੇ ਨਾਲ ਤਾਂ ਹੁਣ ਸਾਰੇ ਹੀ ਕਰ ਰਹੇ ਨੇ।
ਤੇ ਬਸ ਫਿਰ ਗੱਲ ਤਾਂ ਉਹੀ ਹੈ।
ਫੇਰ ਉਹਦਾ ਆਪਾਂ ਨੂੰ ਪੈਸੇ ਦੀ ਲੋੜ ਆ, ਤਾਂ ਕਰਕੇ ਕਰ ਰਹੇ ਆਪਾਂ, ਨਹੀਂ ਕਿਸੇ ਦਾ ਜੀ ਕਰਦਾ ਆਪਣੇ ਬਾਪ ਨੂੰ ਇਸ ਤਰ੍ਹਾਂ ਕਰਨ ਨੂੰ।
ਆ ਚੱਲ ਚੰਗਾ, ਐਂ ਕਰ, ਉੱਥੋਂ ਇੱਕ ਗੰਡਾ ਲਿਆ ਕੇ ਦੇ, ਗੰਡੇ ਵੀ ਮੁੱਕੇ ਪਏ ਐ।
ਮੇਰੇ ਤੋਂ ਫਿਰ ਹੋਰ ਸੁਣੇਗੀ, ਬਿਨਾਂ ਇਕੱਠੇ ਤੋਂ ਬਣਾ ਲਾ।
ਫਿਰ ਤੂੰ ਹੀ ਕਹੇਂਗਾ ਵੀ ਨਾ ਤਾਂ ਨੂਣ ਦਾ ਸਵਾਦ ਹੈ, ਨਾ ਗੰਡਿਆਂ ਦਾ ਸਵਾਦ ਹੈ।
ਮੈਂ ਨਹੀਂ ਕਹਿੰਦਾ ਹੈਗਾ।
ਪਰ ਮੈਨੂੰ ਕੀ ਹੈ, ਮੈਂ ਤਾਂ ਜਾਈ ਰੁੱਖੀ ਮਿੱਸੀ ਹੈਗੀ ਬਣਾ ਲਈ।
ਚੱਲ ਤੂੰ ਪੈਸੇ ਲੈ, ਮੈਂ ਬਾਪੂ ਵਾਸਤੇ ਕਾਜੂ ਬਦਾਮ ਲਿਆਵਾਂ।
ਰਹਿਣ ਨੀ ਦਿੰਦਾ ਮੇਰੇ ਕੋਲ, ਲਿਆ ਦੇਣੀ ਐਂ ਕਰ, ਆਹ ਆਲੂ ਚੀਰ ਲਿਆ ਕੇ ਦਿੰਨੀ ਆ ਮੈਂ।
ਉਹ ਸੇਵਾ ਤਾਂ ਕਰਨੀ, ਸੇਵਾ ਤਾਂ ਕਰਨੀ ਪਊਗੀ ਹੁਣ।
ਬਰੀਕ ਬਰੀਕ ਚੀਰੀ, ਕਿਤੇ ਮੋਟੇ ਮੋਟੇ ਫਾੜੇ ਕਰਦੇ ਰਿੱਝਣੇ ਨਹੀਂ ਹੈਗੇ।
ਬੜਾ ਔਖਾ ਕੰਮ ਆ ਉਹ ਵੀ।
ਲੈ ਦੇਖ ਲੈ, ਹੁਣ ਬੈਠਾ ਹੱਥ ਮਲੀ ਜਾਂਦਾ ਜਿਵੇਂ ਇਹਨਾਂ ਚੋਂ ਢਾਵੇਂ ਨਿਕਲਣਗੇ। ਕੋਈ ਕੰਮ ਕਰ ਲੈ 2 ਰੁਪਈਆਂ ਦਾ।
ਮੈਂ ਕਿੱਥੇ ਜਾਵਾਂ, ਕੰਮ ਕਿਹੜਾ ਮਿਲਦਾ ਸਾਲਾ ਕੋਈ।
ਬਸ ਜਿਹਾ ਜਿਹਾ ਮੂੰਹ ਉਹੀ ਜਿਹੀਆਂ ਗੱਲਾਂ। ਕੰਮ ਤਾਂ ਆਪੇ ਨਹੀਂ ਮਿਲਣਾ, 24 ਘੰਟੇ ਤਾਂ ਅੰਦਰੋਂ ਨਹੀਂ ਨਿਕਲਦਾ ਹੈਗਾ ਜਨਾਨੀਆਂ ਵਾਂਗੂ।
ਦੇਖ, ਆ ਦਿਹਾੜੀ ਦਾ ਪਤਾ ਮੇਰੇ ਤੋਂ ਹੁੰਦਾ ਨਹੀਂ, ਚੱਜ ਦਾ ਕੰਮ ਕੋਈ ਮੈਨੂੰ ਮਿਲਦਾ ਨਹੀਂ। ਬਾਪੂ ਦੀ ਪੈਨਸ਼ਨ ਹੋ ਗਈ। ਅੱਛਾ।
ਐ ਤਾਂ ਮੈਨੂੰ ਵੀ ਪਤਾ ਹੈ ਵੀ ਬਾਪੂ ਦੀ ਪੈਨਸ਼ਨ ਆਊਗੀ, ਪਰ ਸਾਰੀ ਤਾਂ ਗੱਲ ਇੱਥੇ ਮੁੱਕਦੀ ਹੈ। ਛੋਟਾ ਪਹਿਲੀ ਗੋਜੀ ਬੋਚ ਲੈਂਦਾ ਹੈ, ਆਪਣੇ ਤੱਕ ਤਾਂ ਆਉਣ ਹੀ ਨਹੀਂ ਦਿੰਦਾ ਹੈਗਾ।
ਕੋਈ ਨਾ, ਆ ਜਾਣ ਦੇ, ਅੱਧੇ ਤਾਂ ਲੈ ਕੇ ਹਟੂ ਮੈਂ ਵੀ, ਵੀ ਸਾਡਾ ਵੀ ਤਾਂ ਹਿੱਸਾ ਹੈਗਾ ਵਿੱਚ। ਤੇਰਾ ਕਿਹੜਾ ਇਕੱਲੇ ਦਾ ਬਾਪੂ ਆ? ਫੇਰ ਕੀ ਹੋ ਗਿਆ ਜੇ ਉਹਨੂੰ ਬਾਗਿਆ ਲੈ ਕੇ ਉਹ? ਪੈਨਸ਼ਨ ਤਾਂ ਦੁੱਧ ਬਣਦੀ ਆ ਘਰ ਨੂੰ।
ਉਰੀ ਹੀ ਬੋਲਣ ਜੋਗਾ ਹੈ। ਜਦੋਂ ਬਾਪੂ ਆ ਜਾਊਗਾ ਨਾ ਤਾਂ ਤੈਨੂੰ ਸੱਪ ਸੁੰਘ ਜਾਂਦਾ ਹੈ, ਤੇਰੇ ਮੂੰਹ 'ਚ ਜ਼ਬਾਨ ਨਹੀਂ ਹੁੰਦੀ। ਉਹ ਤਾਂ ਪਲਟ ਕੇ ਐ ਵੀ ਨਹੀਂ ਕਹਿੰਦਾ ਵੀ ਬਾਪੂ 10 ਰੁਪਏ ਦੇ ਦੇ।
ਮੈਂ ਕੀ ਕਰਾਂ?
ਟੱਕਰ ਮਾਰ ਕੰਧ 'ਚ, ਹੋਰ ਕੀ ਕਰਨਾ।
ਮੈਨੂੰ ਕੋਈ ਸਮਝ ਨਹੀਂ ਲੱਗਦੀ ਹੈਗੀ, ਪੈਸਾ ਕਿੱਥੋਂ ਆਊਗਾ? ਪੈਸੇ ਕਰਨੇ ਤਾਂ ਬਹੁਤ ਔਖਾ ਹੋ ਗਿਆ ਧਰਮ ਨਾਲ।
ਤੇਰੀ ਐਡੀ ਉਮਰ ਹੋ ਗਈ, ਹਜੇ ਤੱਕ ਤੈਨੂੰ ਤੇਰੀ ਸਮਝ ਨਹੀਂ ਆਈ, ਮੈਨੂੰ ਤੇਰੀ ਸਮਝ ਕਿੱਥੋਂ ਆ ਜਾਊਗੀ? ਹੁਣ ਬੈਠਾ ਡੁੰਡ ਵੱਟਾ ਬਣ ਕੇ ਫਿਰ।
ਬਾਪੂ ਨੇ ਵੀ ਕੁਛ ਨਹੀਂ ਕਰਿਆ ਸਾਰੀ ਉਮਰ, ਐ ਨਹੀਂ ਵੀ 5-7 ਕਿੱਲੇ ਖਰੀਦ ਕੇ ਰੱਖ ਦਿੰਦਾ, ਬੈਠੇ ਖਾਈ ਤਾਂ ਜਾਂਦੇ।
ਤੂੰ ਵੀ ਦੂਜਿਆਂ ਦਾ ਸਹਾਰਾ ਤੱਕਦਾ, ਮਾੜਾ ਮੋਟਾ ਆਪ ਹੱਥ ਪੱਲਾ ਹਿਲਾ ਲੈ। ਉਹ ਜਿਵੇਂ ਛੋਟਾ ਮਿੱਠੀਆਂ ਮਾਰ ਕੇ ਬੁੜੇ ਨੂੰ ਮਗਰ ਲਾ ਲੈਂਦਾ, ਤੂੰ ਲਾ ਲਿਆ ਕਰ ਮਗਰ।
ਮੇਰੀ ਕਿਹੜਾ ਸੁਣਦਾ ਉਹ, ਮੈਂ ਤਾਂ ਭੱਜ ਕੇ ਪੈ ਜਾਂਦਾ।
ਕਿ ਬੌਲਾ ਹੈ।
ਹਾਂ, ਮੈਂ ਤਾਂ ਲਵੇ ਲੱਗਣ ਦਿੰਦਾ ਹੈਗਾ ਉਹ।
ਹਾਂ, ਮੇਰੀ ਗੱਲ ਸੁਣ, ਜੇ ਹੋਰ ਨਹੀਂ ਕੁਛ ਕਰ ਸਕਦਾ ਨਾ, ਲੋਨ ਕਰਾ ਲੈ, ਕੇਰਾਂ ਆਪਣਾ ਡੰਗਾ ਸਰ ਜੂਗਾ, ਫਿਰ ਹੌਲੀ ਹੌਲੀ ਕਰਕੇ ਲਾ ਦਾਂਗੇ।
ਹੂੰ।
ਹੋਰ ਕੀ ਹੱਲ ਹੈ ਹੁਣ?
ਹੂੰ, ਕਹਿੰਦੀ ਲੋਨ ਕਰਾ ਲਾ, ਉਹ ਹੁੰਦਾ ਨਹੀਂ ਲੋਨ। ਮੈਂ ਗਿਆ ਤਾਂ ਬੈਂਕ ਵਾਲੇ ਲਵੇ, ਉਹ ਕਹਿੰਦਾ ਤੁਸੀਂ ਤਾਂ ਪਹਿਲਾਂ ਹੀ ਡਿਫਾਲਟਰ ਹੋ, ਕਦੇ ਬੁੜੇ ਦਾ ਲਿਆ ਆਉਣਾ ਪੁਰਾਣਾ ਉਹੀ ਖੜਾ।
ਮੈਨੂੰ ਤਾਂ ਨਹੀਂ ਸਮਝ ਆਉਂਦੀ ਹੈਗੀ ਵੀ ਬੁੜੇ ਨੇ ਲੋਨ ਲੈ ਲੈ ਕੇ ਕੀਤਾ ਕੀ ਹੈ। ਕਿਤੇ ਹੋਰ ਤਾਂ ਨਹੀਂ ਕੋਈ ਤੀਵੀਂ ਮਗਰ ਲਾ ਰੱਖੀ ਵੀ ਉਹਨੂੰ ਦਿੰਦਾ ਹੋਵੇ।
ਉਹ ਨਾ ਨਾ, ਮੈਂ ਦੱਸਦਾ ਤੈਨੂੰ।
ਹੂੰ।
ਕੇਰਾ ਨਾ ਸਕੀਮ ਜੀ ਆਈ ਸੀ, ਬੈਂਕ ਵਾਲੇ ਲੋਨ ਦਿੰਦੇ ਤੇ ਵੀ ਬੱਕਰੀਆਂ ਔਰ ਭੇਡਾਂ ਭੂਡਾਂ ਖਰੀਦੋ।
ਹੂੰ। ਹਾਂ, ਫੇਰ?
ਬਸ ਲੋਨ ਲੈ ਕੇ ਖਰੀਦ ਲਈਆਂ, ਉਹ ਸਾਲੀ ਉਸੇ ਸਾਲ ਬਿਮਾਰੀ ਪੈ ਗਈ, ਉਹ ਪੈਸਾ ਸਾਰਾ ਉੱਥੇ ਹੀ ਖੜ ਗਿਆ, ਨਾ ਲੋਨ ਭਰਿਆ ਗਿਆ। ਹਜੇ ਇਤਨੇ ਹੀ ਖੜਿਆ, ਕਿੰਨੇ ਸਾਲ ਹੋ ਗਏ। 40,000 ਦਾ ਲੋਨ ਲਿਆ ਸੀ ਔਰ ਵੱਧ ਕੇ ਨਾ 4.5 ਲੱਖ ਰੁਪਇਆ ਹੋਇਆ ਪਿਆ ਉਹ। ਜੇ ਕਦੇ ਸਰਕਾਰ ਵੱਲੋਂ ਮਾਫੀ ਆਊਗੀ ਤਾਂ ਖਹਿੜਾ ਛੁੱਟੂਗਾ, ਨਹੀਂ ਖਹਿੜਾ ਨਹੀਂ ਛੁੱਟਦਾ ਹੈਗਾ।
ਫਿਰ ਤਾਂ ਸਾਰੀ ਉਮਰ ਨਾ ਤੁਹਾਡੇ ਬੁੜੇ ਨੇ ਨੁਕਸਾਨ ਹੀ ਕਰੇ ਨੇ। ਨਾ ਮੈਨੂੰ ਐ ਦੱਸ, ਜੇ ਕੱਲ ਨੂੰ ਕਿਤੇ ਬਾਪੂ ਮਰ ਗਿਆ, ਬੈਂਕ ਵਾਲੇ ਆਪਣੇ ਘਰੇ ਆ ਗਏ, ਉਹ ਤਾਂ ਸਾਰਾ ਸਿਆਪਾ ਆਪਣੇ ਗਲ ਪੈ ਜਾਊਗਾ।
ਆਪਾਂ ਕਹਿ ਦਾਂਗੇ ਬੈਂਕ ਵਾਲਿਆਂ ਨੂੰ ਵੀ ਸਾਡੇ ਲਵੇ ਕੀ ਆ ਭਾਈ, ਜਿੱਧਰ ਬਾਪੂ ਗਿਆ ਉੱਧਰ ਲੋਨ ਵਗ ਗਿਆ।
ਹੂੰ। ਆਹੋ, ਕਹਿ ਦੀ ਕਿ ਜਿੱਧਰ ਗਿਆ ਬਾਣੀਆ ਉੱਧਰ ਗਿਆ ਬਾਜ਼ਾਰ, ਜਦੋਂ ਕਿ ਸਾਡਾ ਬਾਪੂ ਹੀ ਨਹੀਂ ਰਿਹਾ ਭਾਈ, ਹੁਣ ਅਸੀਂ ਕਿੱਥੋਂ ਭਰਾਂਗੇ?
ਪਰ ਪੰਗਾ ਇੱਕ ਹੋਰ ਆ।
ਕੀ?
ਗਰੰਟੀ 'ਚ ਘਰ ਰੱਖਿਆ ਪਿਆ ਬੈਂਕ ਵਾਲਿਆਂ ਲਵੇ।
ਬੂ ਮੈਂ ਮਰ ਜਾ, ਤੇਰੇ ਬਾਪੂ ਨੇ ਕੋਈ ਇਹੀ ਜਿਹੀ ਚੀਜ਼ ਛੱਡੀ ਹੈ ਜਿਹੜੀ ਆਪਦੀ ਹੋਵੇ?
ਹਾਂ, ਫਿਰ ਹੈ ਵੀ ਕੀ ਤਾਂ ਆਪਣੇ ਲਵੇ, ਕੱਲਾ ਘਰੇ ਸੀ, ਹੋਰ ਕੀ ਰੱਖਦਾ ਉਹ?
ਉਹ ਵੀ ਨੀ ਛੱਡਿਆ, ਉਹ ਵੀ ਨੀ ਛੱਡਿਆ।
ਇਸ ਘਰ ਪਰ ਤਾਂ ਲੋਨ ਦਿਆ ਤਾ ਉਹਨਾਂ ਨੇ,
ਤੇ ਮੈਨੂੰ ਵਿਆਹ ਤੋਂ ਪਹਿਲਾਂ ਕਿਉਂ ਨਹੀਂ ਦੱਸਿਆ ਵੀ ਸਾਡੇ ਤਾਂ ਆਹ ਕੰਜਰਖਾਨਾ ਕੀਤਾ ਹੋਇਆ? ਵਿਆਹ ਤੋਂ ਪਹਿਲਾਂ ਤਾਂ ਬੜੇ ਕਹਿੰਦੇ ਸੀ ਆਖੇ ਸਾਡਾ ਤਾਂ ਜੀ ਆਪਦਾ ਘਰ ਹੈ। ਟੇਕ ਲਓ ਮੱਥਾ।
ਜੇ ਵਿਆਹ ਤੋਂ ਪਹਿਲਾਂ ਦੱਸ ਦਿੰਦੇ, ਫਿਰ ਤੂੰ ਆ ਜਾਂਦੀ ਉਰੇ, ਫਿਰ ਤੇਰਾ ਬੁੜੀ ਬੁੜੀ ਸਾਕ ਕਰ ਦਿੰਦੇ ਉਰੇ।
ਆਹੋ, ਅਗੇ ਮੈਂ ਤਾਂ ਮਰੂੰਗਾ ਨਾਲ ਤੈਨੂੰ ਲੈ ਕੇ ਮਰੂੰਗਾ। ਤੁਸੀਂ ਆਪ ਤਾਂ ਮਰਨਾ ਸੀ, ਨਾਲ ਮੈਨੂੰ ਕਾਹਤੋਂ ਮਾਰਿਆ ਹੈ? ਮੇਰਾ ਕਿਸੇ ਵਧੀਆ ਘਰ 'ਚ ਰਿਸ਼ਤਾ ਹੁੰਦਾ, ਘੱਟ ਤੋਂ ਘੱਟ ਮੈਂ ਸੁੱਖ ਦੀ ਰੋਟੀ ਤਾਂ ਖਾ ਲੈਂਦੀ।
ਉਹ ਚੱਲ ਕੋਈ ਨਾ, ਆ ਹੁਣ ਨਰੇਗਾ ਦਾ ਕੰਮ ਚੱਲਣ ਵਾਲਾ।
ਹਾਂ, ਹੁਣ ਮੈਂ ਨਰੇਗਾ 'ਚ ਜਾਇਆ ਕਰੂੰ।
ਮੈਂ
ਹਾਂ।
ਬਾਈ ਜੀ, ਤੂੰ ਜਾਇਆ ਕਰੀ ਚਾਰ।
ਸ਼ੁਕਰ ਹੈ, ਸ਼ੁਕਰ ਹੈ ਕਿਤੇ ਤੂੰ ਕੰਮ ਦਾ ਨਾਂ ਲੈਤਾ ਵੀ ਮੈਂ ਜਾਇਆ ਕਰੂੰਗਾ।
ਪਤਾ ਕੀ ਆ, ਉੱਥੇ ਹੱਥ ਪਰ ਹੱਥ ਮਾਰਨਾ, ਕਿਹੜਾ ਇਹਨਾਂ ਕੰਮ ਕਰਨਾ, ਰੋਟੀ ਪਾਣੀ ਲੈ ਕੇ ਬੰਨ ਕੇ ਮਾੜਾ ਜਿਹਾ ਤਰ੍ਹਾਂ ਮਾਰਿਆ, ਚੱਲ ਵਿਹਲੇ।
ਆਹੋ।
ਫਰੀ ਦੀ ਦਿਹਾੜੀ
ਵਿਹਲੇ ਵਾਲੇ ਕੰਮ ਭਾਲਦਾ। ਮੇਰੀ ਗੱਲ ਸੁਣ ਲੈ, ਜਿਹੜਾ ਕੁਝ ਹੋ ਗਿਆ ਹਵਾ ਗਿਆ ਆ। ਹੁਣ ਛੋਟਾ ਬਾਪੂ ਨੂੰ ਲੈ ਕੇ ਆਊਗਾ ਪੈਨਸ਼ਨ ਦਵਾ ਕੇ, ਮੈਂ ਬੋਲੂੰਗੀ ਵੀ ਭਾਈ ਸੌਦੇ ਨੂੰ ਪੈਸੇ ਦੇ ਦੇ। ਉੱਥੇ ਕਿਤੇ ਚੱਪੋ ਬਣ ਕੇ ਬੱਟਾ ਬਣ ਕੇ ਨਾ ਖੜ ਜੀ, ਬੋਲ ਵੀ ਮੂੰਹੋਂ ਚ ਫੁੱਟ ਪਈ ਵੀ ਆਹੋ ਭਾਈ ਹੈ ਨੀ ਸੌਦਾ, ਗਰਦਨ ਮਾਰੀ ਜਾਂਦਾ ਹੈ।
ਉਹ ਬੋਲ ਪੂੰਗਾ, ਕਹਿ ਦੂੰਗਾ।
ਹੁਣ ਤਾਂ ਤੇਥੋਂ ਬੋਲਿਆ ਨਹੀਂ ਜਾਂਦਾ, ਲੱਦਰ ਲਾਏਂਗਾ ਤੂੰ। ਮੇਰੀ ਗੱਲ ਸੁਣੋ।
ਹੂੰ।
ਆਹ ਦੇਖੋ, ਆਹ ਕਦੋਂ ਕੰਮ ਆਉਣਗੀਆਂ? ਵੇਚਦੇ ਪਰਾਂ। ਕਿਉਂ?
ਪਿੱਤਲ ਦੀਆਂ ਨੇ।
ਬੇੜਾ ਗਰਕ ਹੋ ਜੇ, ਤੇਰੇ ਬਾਪੂ ਨੇ ਕੁਛ ਤਾਂ ਚੱਜ ਦਾ ਦਿੱਤਾ ਹੋਣਾ ਤੁਹਾਨੂੰ।
ਉਹ ਭਲੀ ਲੋਕੇ, ਤੂੰ ਹੀ ਸੋਚ ਹੈ, ਖਾਣ ਨੂੰ ਤਾਂ ਪੈਸੇ ਨਹੀਂ, ਮੈਂ ਸੋਨੇ ਦੀਆਂ ਨੱਤੀਆਂ ਕਿੱਥੋਂ ਪਾ ਲੂੰਗਾ? ਇਹ ਤਾਂ ਊਂ ਸ਼ੌਂਕ ਦੀ ਮੈਂ ਪਿੱਤਲ ਦੀਆਂ ਲੈ ਕੇ ਪਾ ਲਈਆਂ।
ਆਹੋ, ਸ਼ੌਂਕ ਨੂੰ ਉੱਥੇ ਡੋਲਾ ਕਰਾਉਣਾ ਸੀ ਨਾ ਤੂੰ ਹੋਰ।
ਹਾਂ।
ਚੱਲ ਜਾ ਖੜਾ ਹੋ ਜਾ, ਦੇਖ ਲੈ ਉਹ ਲੈ ਕੇ ਆਇਆ ਕਿ ਨਾ ਉਹਨੂੰ।
ਪਰ ਇੱਕ ਗੱਲ ਆ।
ਹਾਂ।
ਜੇ ਨਾ ਆਪਣਾ ਬਾਪੂ ਐਕਸੀਡੈਂਟ ਚ ਮਰ ਜੇ, ਪੈਸੇ ਮਿਲ ਸਕਦੇ ਨੇ ਸਰ।
ਮੇਰੀ ਗੱਲ ਸੁਣ।
ਹੂੰ।
ਆ ਪਹਿਲੀ ਵਾਰ ਨਾ ਤੂੰ ਕੋਈ ਕੰਮ ਦੀ ਗੱਲ ਕੀਤੀ ਆ। ਮੈਨੂੰ ਐ ਨਹੀਂ ਸਮਝ ਆਉਂਦੀ ਹੈਗੀ ਵੀ ਬਾਪੂ ਨੂੰ ਮਾਰ ਕੇ ਆਪਣਾ ਕੀ ਫਾਇਦਾ ਨਿਕਲੂਗਾ। ਹੁਣ ਉਹ 1500 ਰੁਪਏ ਪਿੱਛੇ ਥੋੜੀ ਬਾਪੂ ਨੂੰ ਮਾਰਾਂਗੇ, ਪੈਨਸ਼ਨ ਪਿੱਛੇ।
ਉਹ ਮੈਂ ਦੱਸਦਾ ਤੈਨੂੰ, ਬਾਪੂ ਨੇ ਨਾ ਆਪਣਾ ਬੀਮਾ ਕਰਾਇਆ ਹੋਇਆ। ਜੇ ਬਾਪੂ ਐਕਸੀਡੈਂਟ 'ਚ ਮਰ ਜਾਂਦਾ, ਘੱਟੋ ਘੱਟ 25-30 ਲੱਖ ਰੁਪਏ ਮਿਲੂਗਾ।
ਫੂ ਮੈਂ ਮਰ ਜਾ, 25-30 ਲੱਖ ਰੁਪਈਆ।
ਹੂੰ।
ਜ਼ਬਾਨ ਭਰ ਜਾਂਦੀ ਆ ਬੋਲਦੇ ਹੋਏ। ਫਿਰ ਤਾਂ ਆਪਾਂ ਨੂੰ ਨਾ ਕਿਸੇ ਨੂੰ ਕੁਛ ਕਹਿਣ ਦੀ ਲੋੜ ਨਹੀਂ, ਆਪਣਾ ਤਾਂ ਕਮਰਾ ਭਰ ਜੂ 25-30 ਲੱਖ ਨਾਲ। ਲੈ ਫਿਰ ਪੁੱਛਣਾ ਕਿਹਨੂੰ ਆ? ਛੋਟਾ ਲੈ ਕੇ ਆਊਗਾ, ਉਹਦੇ ਨੂੰ ਚੜਾ ਦੀ ਗੱਡੀ।
ਉਹ ਐ ਨਹੀਂ।
ਕਿਉਂ?
ਐਕਸੀਡੈਂਟ 'ਚ ਮਰਨਾ ਚਾਹੀਦਾ ਉਹ, ਜਾਂ ਤਾਂ ਛੱਤ ਛੁੱਤ ਡਿੱਗ ਜੇ ਜਾਂ ਕੋਈ ਗੱਡੀ ਗੁੱਡੀ ਫੇੜ ਮਾਰ ਜੇ।
ਹਾਂ। ਮੇਰੀ ਗੱਲ ਸੁਣ।
ਹੂੰ।
ਇੱਕ ਦਿਨ ਨਾ ਭਲੋ ਭਲੂ ਕੇ ਬਾਪੂ ਨੂੰ ਸ਼ਹਿਰ ਲੈ ਜਾ, ਤੈਨੂੰ ਪਤਾ ਟ੍ਰੈਫਿਕ ਬਥੇਰਾ ਹੁੰਦਾ।
ਹੂੰ।
ਇਹਨੂੰ ਕਿਹੜਾ ਅੱਖਾਂ ਤੋਂ ਦੀਂਦਾ ਹੈ। ਰਸਕਿਆ ਦੀ ਇਹਨੂੰ ਕਹ ਬਾਪੂ ਚੱਲ ਆਪ ਉਹ ਜੀ ਪਿੱਛੇ ਦੋ ਦੋ ਫਾਇਦੇ ਹੋਣਗੇ ਆਪਣੇ, ਨਾਲੇ ਤਾਂ ਕੱਟੀ ਵਾਲੇ ਤੋਂ ਪੈਸੇ ਲਵਾਂਗੇ ਹੈ, ਨਾਲੇ ਆਪਣਾ ਬੀਮਾ ਆ ਜਾਊਗਾ।
ਬੜੀ ਹੁਸ਼ਿਆਰ ਆ ਤੂੰ ਤਾਂ, ਪਰ ਪੰਗਾ ਹੋਰ ਵੀ ਆ ਇਹ 'ਚ ਨਾ। ਜੇ ਬਾਪੂ ਨੂੰ ਪੈਸੇ ਮਿਲਣਗੇ, ਇਹ 'ਚ ਸਾਡੇ ਤਿੰਨਾਂ ਦੇ ਨਾਲ ਲਿਖਿਆ ਹੋਏ ਨੇ, ਛੋਟੇ ਭਾਈ ਦਾ, ਮੇਰਾ, ਇੱਕ ਭੈਣ ਦਾ, ਸਾਰਿਆਂ ਨੂੰ ਪੈਸੇ ਮਿਲਣਗੇ।
ਲੈ ਦੱਸ, ਨਵਾਂ ਸਿਆਪਾ ਛਿੜ ਗਿਆ। ਇਹਨੇ ਜਿਉਂਦੇ ਜੀ ਤਾਂ ਕੀ ਕੰਮ ਆਉਣਾ ਸੀ, ਇਹ ਤਾਂ ਮਰ ਕੇ ਵੀ ਨਹੀਂ ਆਪਣੇ ਕੰਮ ਆਉਂਦਾ ਹੈਗਾ। ਇਹਦਾ ਮਤਲਬ ਤਾਂ ਆਪਣੇ ਪੱਲੇ ਕੁਛ ਵੀ ਨਹੀਂ ਪੈਣਾ ਹੈਗਾ।
ਫਿਰ ਮੈਂ ਕੀ ਕਰਾਂ, ਬਾਪੂ ਨੇ ਲਿਖਾਇਆ ਹੋਇਆ ਤਿੰਨਾਂ ਜਣਿਆਂ ਦਾ।
ਬਾਪੂ ਵੀ ਕੋਈ ਚੱਜ ਦਾ ਕੰਮ ਤਾਂ ਕਰ ਦਿੰਦਾ ਜੇ ਕਰਨ ਲੱਗਿਆ ਸੀ।
ਉਹ ਚੱਲ ਆਇਆ ਆ, ਕੁਛ ਨਾ ਕੁਛ ਤਾਂ ਪਊਗਾ ਪੱਲੇ।
ਹਾਂ। ਮੇਰੀ ਗੱਲ ਸੁਣ, ਆ ਕੁੜੀਆਂ ਕੜੀਆਂ ਤਾਂ ਕਿਹੜਾ ਹਿੱਸਾ ਲੈਂਦੀਆਂ ਨੇ, ਤੈਨੂੰ ਪਤਾ ਹੀ ਹੈ। ਆ ਰਹੀ ਗੱਲ ਛੋਟੜੇ ਦੀ, ਉਹਨਾਂ ਦਾ ਮੈਂ ਆਪੇ ਚਾਰ ਮਿੱਠੀਆਂ ਮਾਰ ਕੇ ਕਹਿ ਦੂੰ ਵੀ ਭਈ ਲੋਨ ਲੂਨ ਲੈਤੇ ਸੀ ਤਾਰ ਤੇ।
ਆਪਾਂ ਇਹ ਕਰਾਂਗੇ, ਆਪਾਂ ਭੈਣ ਨੂੰ ਦੱਸ ਦਿੰਦੇ ਹੈਗੇ।
ਹੂੰ। ਜਦੋਂ ਕਹਿੰਦਾ ਤਿੰਨਾਂ ਦੇ ਨਾਂ ਕਰਾਇਆ ਹੋਇਆ, ਜਦੋਂ ਤੇਰਾ ਕੁਛ ਲੱਗਦਾ ਲੋਨ ਨਿਕਲੂ।
ਤੈਨੂੰ ਖੜਾ ਦਾਂਗੇ ਉੱਥੇ, ਤੂੰ ਭੈਣ ਬਣ ਕੇ ਖੜ ਜੀ ਸਾਡੀ ਵਿੱਚ।
ਹਾਂ, ਇਹ ਤਾਂ ਗੱਲ ਹੈ।
ਸਾਈਨ ਹੀ ਕਰਨੇ ਨੇ, ਉੱਥੇ ਕਿਹੜਾ ਫੋਟੋ ਲੱਗੀ ਹੋਈ ਕਿਸੇ ਦੀ।
ਹਾਂ, ਅੱਜ ਕੱਲ੍ਹ ਤਾਂ ਆਹੀ ਕੁਛ ਚੱਲਦਾ, ਜਾਲੀ ਸਾਈਨ ਕਰਦਾ।
ਹਾਂ, ਕਿਉਂ ਉੱਥੇ ਨਾ ਉੱਥੇ ਗਵਾਹੀ ਪਊਗੀ ਵੀ ਭਾਈ ਤੂੰ ਕੌਣ ਆ, ਤੂੰ ਕੌਣ ਆ, ਤੂੰ ਕੌਣ ਆ ਨਾ।
ਹੂੰ। ਹੂੰ।
ਬਸ ਅੱਜ ਤੱਕ ਕਹਾਂਗੇ ਅਸੀਂ ਦੇ ਮੁੰਡੇ ਆ, ਵੀ ਆਹ ਕੁੜੀ ਆ।
ਬਸ ਠੀਕ ਹੈ, ਇਹ ਵੀ ਤੇਰੀ ਗੱਲ ਸਹੀ ਹੈ।
ਹਾਂ, ਭੈਣ ਨੂੰ ਦੱਸਦੇ ਨੀ ਹੈਗੇ ਆਪਾਂ।
ਹਾਂ, ਜੇ ਮੇਰੀ ਗੱਲ ਸੁਣ, ਜੇ ਕੱਲ ਨੂੰ ਕੋਈ ਪੁੱਛ ਪੜਤਾਲ ਵੀ ਨਿਕਲੀ, ਕਹਿ ਦਾਂਗਾ ਵੀ ਭੈਣ ਤਾਂ ਹੈ ਹੀ ਨਹੀਂ ਭਾਈ, ਮਰ ਗਈ।
ਕੋਈ ਨਹੀਂ ਪੁੱਛਦਾ ਮਗਰੋਂ।
ਹੈਂ?
ਕਿਰਾ ਮਿਲ ਗਏ ਨਾ, ਏਜੰਟ ਨਾਲ ਕਰ ਲਾਂਗੇ ਆਪਾਂ ਗੱਲ। ਜੇ ਹੁਣ 25 30 ਲੱਖ ਰੁਪਏ ਮਿਲਿਆ, ਪਿੱਛੋਂ 50,000 ਏਜੰਟ ਨੂੰ ਦੇ ਦਾਂਗੇ।
ਹੂੰ। ਹਾਂ, ਫਿਰ ਕਿੱਡੀ ਕੁ ਗੱਲ ਹੈ ਜੇ 50,000 ਹੁਣ ਦੇ ਦਾਂਗੇ।
ਹਾਂ, ਫਿਰ ਤਾਂ ਆਪੇ ਸਾਂਭ ਲੂ ਉਹ।
ਹਾਂ।
ਚੱਲ ਬਸ ਹੁਣ ਸੁੱਖ ਰੱਬ ਸੁੱਖ ਰੱਖੇ, ਬਾਪੂ ਦਾ ਐਕਸੀਡੈਂਟ ਹੋ ਜੇ, ਕਿਵੇਂ ਮਰਜ਼ੀ ਹੋ ਜੇ।
ਚੱਲ ਚੱਲ, ਦੇਖ ਉਹ ਕਿੱਥੇ ਨੇ ਕਿੱਥੇ ਨਹੀਂ। ਉਹੀ ਤਾਂ ਗੱਲ ਹੈ, ਮੈਂ ਤਾਂ ਆਪ ਬਾਬੇ ਭੱਬਲ ਦਾ ਨਾ ਪਤਾਸੇ ਚੜਾ ਕੇ ਆਉਂਗੀ ਜੇ ਬਾਪੂ ਮਰ ਗਿਆ। ਹਾਂ, ਫੋਨ ਫਾਨ ਕਰ ਲੈ ਉਹਨੂੰ, ਕਿੱਥੇ ਹੈ।
ਆਪੇ ਆ ਜਾਊਗਾ, ਹੁਣ ਮੈਂ ਕਿੱਥੇ ਕਰੂੰਗਾ ਫੋਨ।